ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦਾ ਛੇ ਸੌ ਅੜਤਾਲੀਵਾਂ ਪ੍ਰਕਾਸ਼ ਉਤਸਵ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਮੈਂ ਦਾਸ ਸ੍ਰੀ ਗੁਰਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਅਤੇ ਡੇਰਾ ਇੱਕ ਸੌ ਅੱਠ ਸੰਤ ਬਾਬਾ ਮੇਲਾ ਰਾਮ ਦੇ ਤਪੋ ਸਥਾਨਾਂ ਵੱਲੋਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਉਹਨਾਂ ਉਹਨਾਂ ਪਾਤਸ਼ਾਹਾਂ ਦੇ ਜਿਨ੍ਹਾਂ ਨੇ ਜਿਨ੍ਹਾਂ ਦੀ ਬਾਣੀ ਦਾ ਫਰਮਾਨ ਹੈ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਡਰੈ, ਜਿਨ੍ਹਾਂ ਨੇ ਨੀਚਿਆਂ ਨੂੰ ਊਚ ਕੀਤਾ। ਔਰ ਅੱਜ ਵੀ ਅੱਜ ਵੀ ਉਹਨਾਂ ਦੀ ਬਦੌਲਤ ਜਿਹੜੇ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਗੁਰੂ ਘਰ ਸਾਨੂੰ ਹਰੇਕ ਪਿੰਡ ਦੇ ਵਿੱਚ ਇੱਕ ਇੱਕ ਦੋ ਦੋ ਗੁਰੂ ਘਰ ਬਣਾ ਕੇ ਦਿੱਤੇ ਆ, ਜਿੱਥੇ ਬੈਠ ਕੇ ਅਸੀਂ ਉਹਨਾਂ ਦਾ ਨਾਮ ਸਿਮਰਨ ਕਰਦੇ, ਉਹਨਾਂ ਦੀ ਬਾਣੀ ਪੜ੍ਹਦੇ ਆ। ਦਾਸ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਆਇਆ, ਵਿਦੇਸ਼ਾਂ ਦੇ ਵਿੱਚ ਵੀ ਹਰੇਕ ਕੰਟਰੀ ਦੇ ਵਿੱਚ, ਹਰੇਕ ਜਦ ਸ਼ਹਿਰ ਦੇ ਵਿੱਚ ਗੁਰੂ ਕੋ ਮਹਾਰਾਜ ਦੇ ਗੁਰੂ ਘਰ ਬਣਾਏ ਆ। ਸੰਗਤਾਂ ਦਾ ਬਹੁਤ ਉਪਰਾਲਾ ਆ, ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ, ਜੋ ਉਹਨਾਂ ਨੇ ਬੇਗਮਪੁਰਾ ਸ਼ਹਿਰ ਕੋ ਨਾਓ ਬੇਗਮ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭ ਕੋ ਅੰਨ, ਉਹ ਬੇਗਮਪੁਰੇ ਜੋ ਉਹਨਾਂ ਨੇ ਸੰਕਲਪ ਕੀਤਾ, ਜੋ ਬੇਗਮਪੁਰਾ ਆ, ਉਹਨਾਂ ਦੀ ਸੋਚ ਦਾ ਉਹ ਵਿਦੇਸ਼ ਦੇ ਵਿੱਚ ਵਸਿਆ ਹੋਇਆ ਆ, ਜਿੱਥੇ ਕਿ ਕੋਈ ਉੱਥੇ ਮਾਨਵਤਾ ਦੀ ਪਹਿਚਾਣ ਆ, ਕੋਈ ਜਾਤ ਪਾਤ ਦਾ, ਕੋਈ ਊਚ ਨੀਚ ਦਾ ਭੇਦਭਾਵ ਨਹੀਂ। ਦਾਸ ਉੱਤੇ ਵਿਦੇਸ਼ ਵਿਦੇਸ਼ਾਂ ਦੇ ਵਿੱਚ ਆ ਕੇ ਕਿਸੇ ਨੇ ਇਹ ਨਹੀਂ ਪੁੱਛਿਆ ਵੀ ਤੂੰ ਕਿੱਥੋਂ ਆਇਆ, ਕਿੱਥੋਂ ਨਹੀਂ, ਤੂੰ ਕੌਣ ਆ, ਕਿਹੜੀ ਜਾਤ ਨੂੰ ਬਿਲੋਂਗ ਕਰਦਾ। ਇਹ ਜਿਹੜਾ ਕਿ ਜਾਤ ਪਾਤ ਦਾ ਕੀੜਾ ਆ, ਇਹ ਇਹ ਸਾਡੇ ਪੰਜਾਬ ਦੀ ਧਰ ਸਾਡੀ ਭਾਰਤ ਦੀ ਧਰਤੀ ਤੇ ਹੀ ਆ। ਵਿਦੇਸ਼ਾਂ ਦੇ ਵਿੱਚ ਇੱਦਾਂ ਦਾ ਕੋਈ ਨਹੀਂ, ਉਹਨਾਂ ਦੇ ਚਾਹੇ ਉਹਨਾਂ ਦੇ ਗਿਰਜਾ ਘਰ ਆ, ਉੱਥੇ ਜਾ ਕੇ ਦੇਖ ਲਓ, ਉਹ ਕੋਈ ਨਹੀਂ ਪੁੱਛਦੇ ਵੀ ਤੂੰ ਸਰਦਾਰ ਆ, ਇੱਥੇ ਕਿਉਂ ਆਇਆ। ਇੱਥੇ ਅਸੀਂ ਜਦ ਸਾਡੇ ਘਰੋਂ ਘਰਾਂ ਦੇ ਵਿੱਚ ਕੋਈ ਸਰਦਾਰ ਆ ਜਾਵੇ ਤਾਂ ਅਸੀਂ ਅੱਖਾਂ ਕੱਢ ਕੱਢ ਕੇ ਦੇਖਦੇ, ਜੇ ਸਾਡਾ ਕੋਈ ਉੱਧਰ ਚੱਲ ਜਾਵੇ ਤਾਂ ਉਹ ਵੀ ਗੁਰੂ ਘਰ ਵਾਲੇ ਮੱਲ ਦੇਖਦੇ ਵੀ ਮੋਨਾ ਕਿੱਦਾਂ ਆ ਗਿਆ। ਉੱਥੇ ਜਿਹੜੀ ਇਨਸਾਨ ਦੀ ਇਨਸਾਨ ਦੀ ਕਦਰ ਕਰਦੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਉਹ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਜਿਹੜੀ ਆ, ਉਹਨਾਂ ਦੇ ਬੇਗਮਪੁਰੇ ਦਾ ਸੰਕਲਪ ਉਸ ਧਰਤੀ ਦੇ ਉੱਤੇ ਨਜ਼ਰ ਆਉਂਦਾ ਆ। ਵੀ ਇਸ ਧਰਤੀ ਦੇ ਉੱਤੇ ਜੋ ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਛੇ ਸੌ ਅੜਤਾਲੀਵਾਂ ਅਸੀਂ ਸੰਗਤਾਂ ਨੇ ਬੜੇ ਆਦਰ ਸਤਿਕਾਰ ਨਾਲ ਪਿੰਡਾਂ ਸ਼ਹਿਰਾਂ ਦੇ ਵਿੱਚ ਮਨਾਉਣਾ ਆ। ਦਾਸ ਵੱਲੋਂ ਸ੍ਰੀ ਗੁਰਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਪ੍ਰਧਾਨ ਹੋਣ ਨਾਤੇ ਮੈਂ ਸਾਰਿਆਂ ਨੂੰ ਬੇਨਤੀ, ਨਿਮਰਤਾ ਸਹਿਤ ਬੇਨਤੀ ਕਰਦਾ ਕਿ ਜਦੋਂ ਵੀ ਅਸੀਂ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਉਹਨਾਂ ਦੀ ਸ਼ੋਭਾ ਯਾਤਰਾ ਦੇ ਉੱਤੇ ਜਾਣਾ ਆ, ਅਸੀਂ ਬੜੇ ਗੁਰੂ ਮਹਾਰਾਜ ਦੇ ਸੱਚੇ ਸੇਵਕ, ਸੱਚੇ ਸੁੱਚੇ ਸੇਵਕ ਬਣ ਕੇ ਜਾਣਾ। ਸਿਰਾਂ ਤੇ ਰੁਮਾਲ, ਹੱਥ ਦੇ ਰੁਮਾਲ ਬੰਨ੍ਹ ਕੇ ਆਪਣੇ ਚੰਗੇ ਬਣ ਕੇ ਮਤਲਬ ਜਾਣਾ ਆ। ਕੋਈ ਵੀ ਨੰਗੇ ਸਿਰ ਜਾਂ ਉੱਥੇ ਜਾ ਕੇ ਆਪਾਂ ਜਿਹੜੇ ਭੰਗੜੇ ਪਾਉਂਦੇ ਆ, ਡੀਜੇ ਲਾਉਂਦੇ ਆ, ਸਾਨੂੰ ਮੇਰਾ ਖਿਆਲ ਵੀ ਆਪਾਂ ਨੂੰ ਇਹ ਭੰਗੜੇ ਨਹੀਂ ਪਾਉਣੇ ਚਾਹੀਦੇ। ਸਾਡੇ ਉਹ ਸਾਡੇ ਰਹਿਬਰ, ਸਾਡੇ ਪਰਮ ਪਿਤਾ ਦਾ ਜੋ ਸੁਪਨਾ ਆ, ਉਹ ਨੱਚ ਟੱਪ ਕੇ ਨਹੀਂ ਮਨਾਉਣ ਦਾ, ਉਹ ਤਾਂ ਸਿਰਫ ਇੱਕ ਉਹਨਾਂ ਦੀ ਜਿਹੜੀ ਬਾਣੀ ਆ ਉਹ ਸਾਨੂੰ ਬਹੁਤ ਮੁਕਾਮ ਤੱਕ ਲਿਜਾਂਦੀ ਆ, ਸਾਨੂੰ ਜਿਹੜਾ ਆ ਉਹ ਸਾਨੂੰ ਗਿਆਨ ਬਖਸ਼ਦੀ ਆ ਕਿ ਇਹ ਪ੍ਰਾਣੀ ਤੂੰ ਕੀ ਕਰਨਾ ਆ, ਦੁਨੀਆ ਦੇ ਉੱਤੇ ਕੀ ਕਰਨਾ। ਸਾਨੂੰ ਉਹਨਾਂ ਦੀ ਬਾਣੀ ਦੇ ਉੱਤੇ ਚੱਲਣਾ ਚਾਹੀਦਾ। ਬਾਣੀ ਗੁਰੂ ਘਰ ਦੇ ਵਿੱਚ ਵੱਧ ਤੋਂ ਵੱਧ ਬਾਣੀ ਪੜ੍ਹਨੀ ਚਾਹੀਦੀ, ਬਾਣੀ ਦੇ ਉੱਤੇ ਵਿਚਾਰ ਕਰਨੀ ਚਾਹੀਦੀ ਆ। ਸਾਨੂੰ ਉਹ ਕਲਾਕਾਰ, ਉਹ ਸਾਨੂੰ ਰਾਗੀ ਢਾਡੀ ਸੱਦਣੇ ਚਾਹੀਦੇ ਜਿਹੜੇ ਗੁਰੂ ਰਵਿਦਾਸ ਮਹਾਰਾਜ ਦੇ ਇਤਿਹਾਸ ਬਾਰੇ, ਉਹਨਾਂ ਦੀ ਜਾਣ, ਉਹਨਾਂ ਦੇ ਇਤਿਹਾਸ ਬਾਰੇ, ਉਹਨਾਂ ਦੀ ਬਾਣੀ ਤੇ ਵਿਚਾਰ ਕਰਕੇ ਸਾਨੂੰ ਉਹ ਸਮਝਾਵੇ, ਤਾਂ ਸਾਡਾ ਜਿਹੜਾ ਬੇਗਮਪੁਰੇ ਦਾ ਸੰਕਲਪ ਉਹ ਵਸਣਾ ਆ। ਜੇ ਅਸੀਂ ਮਤਲਬ ਵਿਆਹਾਂ ਵਾਂਗੂ ਉੱਥੇ ਗਏ, ਜਾ ਕੇ ਬੋਦੇ ਵਾਹ ਕੇ ਚਲ ਗਏ, ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਚਲ ਗਏ, ਅਸੀਂ ਜਾ ਕੇ ਮਤਲਬ ਉੱਥੇ ਗੁਰੂ ਸਾਹਿਬ ਦੇ ਭੰਗੜੇ ਪਾ ਕੇ ਵਾਪਸ ਆ ਗਏ, ਮੇਰਾ ਖਿਆਲ ਅਸੀਂ ਮਤਲਬ ਉਲਟ ਪਾਸੇ ਨੂੰ ਜਾ ਰਹੇ ਹਾਂ। ਇਹ ਕਿ ਹੋਈ ਤਾਂ ਹੋਰ ਧਰਮਾਂ ਦੇ ਆ ਜਿਨ੍ਹਾਂ ਦੇ ਸੀਗੇ, ਅਸੀਂ ਉਹਨਾਂ ਦੇ ਪਾਏ ਹੋਏ ਇਹ ਰਸਤਿਆਂ ਦੇ ਉੱਤੇ ਚੱਲ ਰਹੇ ਆ। ਜਿਹੜੇ ਗੁਰੂ ਸਾਹਿਬ ਜੀ ਦੇ ਕੇਕ ਅਸੀਂ ਕੱਟਦੇ ਆ, ਇਹ ਕਿਸੇ ਹੋਰ ਧਰਮ ਦਾ ਆ। ਸਾਡੇ ਮਤਲਬ ਜਿਹੜੇ ਗੁਰੂ ਘਰ ਦੇ ਵਿੱਚ ਇਦਾਂ ਦੀਆਂ ਮਤਲਬ ਜਿਹੜੀਆਂ ਇਹ ਨਹੀਂ ਹੋਣੀਆਂ ਚਾਹੀਦੀਆਂ। ਸਾਡੇ ਜੋ ਕੜਾਹ ਪ੍ਰਸ਼ਾਦੀ ਦੇਗਾ ਗੁਰੂ ਸਾਹਿਬ ਦੀ, ਉਹੀ ਮਤਲਬ ਵਰਤਾਉਣੀ ਚਾਹੀਦੀ ਆ। ਸਾਨੂੰ ਜਿਹੜੇ ਆ ਸੰਕੋਚ ਕਰਨਾ ਚਾਹੀਦਾ, ਸਾਨੂੰ ਸੱਚੇ ਸੁੱਚੇ ਸੇਵਕ ਬਣ ਕੇ ਸ਼ਹਿਰ ਦੇ ਵਿੱਚ ਅਸੀਂ ਜਾਣਾ ਔਰ ਗੁਰੂ ਜੀ ਦੀ ਹੋਰ ਵੀ ਸ਼ੋਭਾ ਅਸੀਂ ਤਾਂ ਵਧੇਗੀ, ਤਾਂ ਉਹਨਾਂ ਦੇ ਪ੍ਰਕਾਸ਼ ਪੁਰਬ ਦਾ ਮਨਾਉਣ ਦਾ ਫਾਇਦਾ ਜੇ ਉਹਨਾਂ ਦੀ ਸੋਚ ਦੇ ਉੱਤੇ ਚੱਲੀਏ, ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ, ਨਸ਼ਿਆਂ ਤੋਂ ਮੁਕਤ ਹੋਈਏ। ਜੋ ਉਹਨਾਂ ਨੇ ਸਾਨੂੰ ਬਾਣੀ ਦੇ ਵਿੱਚ ਉਹਨਾਂ ਨੇ ਦੱਸਿਆ, ਜੇ ਅਸੀਂ ਬਾਣੀ ਪੜ੍ਹਾਂਗੇ ਸਾਨੂੰ ਫਿਰ ਪਤਾ ਲੱਗੂ। ਉਹਨਾਂ ਸਾਨੂੰ ਬਾਣੀ ਦੇ ਵਿੱਚ ਪੜ੍ਹਾਈ ਲਈ ਪ੍ਰੇਰਿਤ ਕੀਤਾ ਆ, ਡਾਕਟਰ ਬਾਬਾ ਸਾਹਿਬ ਨੇ ਪ੍ਰੇਰਿਤ ਕੀਤਾ ਆ, ਗੁਰੂ ਰਵਿਦਾਸ ਮਹਾਰਾਜ ਜੀ ਨੇ ਨਸ਼ਿਆਂ ਤੋਂ ਵੀ ਸਾਨੂੰ ਮੁਕਤ ਕੀਤਾ ਆ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਇਹਨਾਂ ਇਹਨਾਂ ਜਿਹੜੇ ਗੁਰੂ ਸਾਹਿਬ ਜੀ ਜੋ ਸਾਨੂੰ ਵਰਜਦੇ ਆ, ਇਹਨਾਂ ਤੋਂ ਆਪਾਂ ਦੂਰ ਹੋ ਕੇ ਗੁਰੂ ਸਾਹਿਬ ਦਾ ਓਟ ਆਸਰਾ ਲਈਏ, ਉਹਨਾਂ ਦੇ ਪ੍ਰਕਾਸ਼ ਪੁਰਬ ਮਨਾਈਏ, ਤਾਂ ਜੋ ਸਾਡੇ ਸਮਾਜ ਦੇ ਵਿੱਚ ਖੁਸ਼ਹਾਲੀ ਆਵੇ, ਤਰੱਕੀ ਆਵੇ, ਸਾਡੇ ਸਮਾਜ ਦਾ ਇਕੱਠ ਹੋਵੇ। ਬੱਚਿਆਂ ਨੂੰ ਇਕੱਠ ਤਾਂ ਹੋਊਗਾ ਜੇ ਸਾਡਾ ਨੌਜਵਾਨ ਪੜ੍ਹਿਆ ਲਿਖਿਆ ਹੋਵੇ, ਤਾਂ ਬੇਗਮਪੁਰਾ ਬਸਣਾ। ਮੈਂ ਸਾਰੀਆਂ ਸੰਗਤਾਂ ਨੂੰ ਫੇਰ ਵੀ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਦੇ ਪ੍ਰਕਾਸ਼ ਛੇ ਸੌ ਅੜਤਾਲੀਵੇਂ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਜਿੱਥੇ ਮੈਂ ਵਧਾਈ ਦਿੰਦਾ, ਉੱਥੇ ਮੈਂ ਸੰਗਤ ਨੂੰ ਇਹ ਵੀ ਬੇਨਤੀ ਕਰਦਾ ਕਿ ਅੜਤਾਲੀ ਤੋਂ ਬਾਅਦ ਉਣੰਜਾ ਤੇ ਫਿਰ ਪੰਜਾਹ, ਸਾਢੇ ਛੇ ਸੌ ਸਾਲ ਉਹਨਾਂ ਦਾ ਮਤਲਬ ਆਉਣਾ, ਉਹ ਅਸੀਂ ਜਿਹੜਾ ਆ ਪੂਰੇ ਵਰਲਡ ਦੇ ਵਰਲਡ ਤੌਰ ਤੇ ਵੱਡੇ ਵੱਡੇ ਪੱਧਰਾਂ ਦੇ ਉੱਤੇ ਮਨਾਈਏ। ਜਿੱਦਾਂ ਮਤਲਬ ਹੋਰ ਗੁਰੂ ਸਾਹਿਬਾਂ ਦੇ ਮਤਲਬ ਨਾ ਸਾਢੇ ਛੇ ਸੌ ਮਤਲਬ ਮਨਾਉਂਦੇ ਆ, ਆਪਾਂ ਵੀ ਇੱਦਾਂ ਗੁਰੂ ਸਾਹਿਬ ਦਾ ਇੱਕ ਬਹੁਤ ਇਤਿਹਾਸ ਰਚੀਏ, ਉਹਨਾਂ ਦਾ ਬੇਗਮਪੁਰੇ ਦਾ ਪਤਾ ਲੱਗੇ ਵੀ ਹਾਂ ਵੀ ਇਹ ਉਹਨਾਂ ਦਾ ਜਿਹੜੇ ਅੰਸ਼ ਵੰਸ਼ ਆ, ਉਹਨਾਂ ਦੇ ਵਾਰਸ ਆ, ਉਹ ਵੀ ਬੇਗਮਪੁਰੇ ਦਾ ਸੰਕਲਪ ਜਿਹੜਾ ਆ ਉਹ ਧਰਤੀ ਦੇ ਉੱਤੇ ਵਸਾਉਣ ਜਾ ਰਹੇ ਆ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰਦਾਸ ਮਹਾਰਾਜ ਕੀ ਜੈ।